ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ Goraya ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੇਜ਼ ਰਫ਼ਤਾਰ ਬੱਸ ਵੱਲੋਂ ਦੇਖੋ ਕਿਵੇਂ ਨੈਨੋ ਕਾਰ ਜਿਹੜੀ ਹੈ ਉਸ ਨੂੰ ਟੱਕਰ ਮਾਰੀ ਗਈ ਤੇ ਕਈ ਕਿਲੋਮੀਟਰ ਤੱਕ ਗਿਆ ਜਾ ਰਿਹਾ ਹੈ, ਕਈ ਦੂ ਕਾਫੀ ਦੂਰ ਤੱਕ ਘਸੀਟਿਆ ਵੀ ਗਿਆ, ਜਿਸ ਤੋਂ ਬਾਅਦ ਤੇ ਗੱਡੀ ਦਾ ਤਾਂ ਨੁਕਸਾਨ ਹੋਇਆ, ਉੱਥੇ ਹੀ ਜਿਹੜੀ ਮਹਿਲਾ ਹੈ ਉਸ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ ਤੇ ਜਿਹੜੀ ਹੈ ਕਾਰਵਾਈ ਵੀ ਕੀਤੀ ਜਾ ਰਹੀ ਹੈ। Goraya ਦੇ ਫਲਾਈਓਵਰ ਤੇ ਇੱਕ ਬੱਸ ਨੇ ਨੈਨੋ ਗੱਡੀ ਨੂੰ ਲਪੇਟ ਵਿੱਚ ਲੈ ਲਿਆ। ਕਾਰ ਨੂੰ ਕਾਫੀ ਦੂਰ ਤੱਕ ਕਿਹਾ ਜਾ ਰਿਹਾ ਹੈ ਘਸੀਟਿਆ। ਥਾਣਾ Goraya ਤੋਂ ਸੂਚਨਾ ਮਿਲਣ ਉਪ- ਅ, ਵੱਲੋਂ ਜਿਹੜੇ ਐਸਐਸਐਫ ਦੀ ਟੀਮਾਂ ਜਿਹੜੀਆਂ ਨੇ ਮੌਕੇ ਤੇ ਪਹੁੰਚੀਆਂ। ਹਵਾਈ ਤੇ ਜਿਹੜੇ ਹਾਈਵੇ ਤੇ ਲੱਗੇ ਜਾਮ ਨੂੰ ਪਹਿਲਾਂ ਖੁਲਵਾਇਆ। ਸੰਬੰਧੀ ਨੈਨੋ ਕਾਰ ਦੇ ਜਿਹੜੇ ਮਹਿਲਾ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਫਗਵਾੜੇ ਤੋਂ ਆਪਣੇ ਆਫਿਸ ਜਾ ਰਹੀ ਸੀ ਤਾਂ ਤੇਜ਼ ਰਫ਼ਤਾਰ ਬੱਸ ਵੱਲੋਂ ਉਹਨਾਂ ਦੀ ਗੱਡੀ ਨੂੰ ਟੱਕਰ ਮਾਰੀ ਗਈ, ਗੱਡੀ ਨੂੰ ਕਾਫੀ ਦੂਰ ਤੱਕ ਘਸੀਟਿਆ ਗਿਆ ਤੇ ਉਹਨਾਂ ਕਿਹਾ ਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਗੱਡੀ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਮਹਿਲਾ ਦੇ ਵੀ ਕੁਝ ਸੱਟਾਂ ਲੱਗੀਆਂ ਨੇ। ਬੱਸ ਡਰਾਈਵਰ ਨੇ ਕਿਹਾ ਕਿ ਕਾਰ ਚਲਾ ਰਹੀ ਮਹਿਲਾ ਨੇ ਕਾਰ ਨੂੰ ਜਿਹੜਾ ਹੈ ਇੱਕਦਮ ਘੁਮਾ ਦਿੱਤਾ, ਜਿਸ ਕਰਕੇ ਇਹ ਹਾਦਸਾ ਹੋਇਆ ਹੈ ਤੇ ਬਲਾ- ਬੱਸ ਦੀ ਲਪੇਟ ਵਿੱਚ ਆ ਗਿਆ। ਮੌਕੇ ਤੇ ਐਸਐਸਐਫ ਦੀ ਟੀਮ ਜਿਹੜੀ ਨੇ ਪਹੁੰਚੇ ਹੋਈ ਹੈ। ਥਾਣਾ Goraya ਤੋਂ ਜਿਹੜੇ ਨੇ ਇਸ ਸੁਰਿੰਦਰ ਅ, ਮੌਕੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ, ਜਿੱਥੇ ਪੁਲਿਸ ਵੱਲੋਂ ਜਿਹੜੀ ਹੈ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਅਗਲੀ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਹੋਰ ਇਸ ਪੂਰੇ ਮਾਮਲੇ ਨੂੰ ਲੈ ਕੇ ਮੌਜੂਦ ਤੇ ਲੋ- ਮੌਕੇ ਤੇ ਮੌਜੂਦ ਐਸਐਸਐਫ ਦੀ ਟੀਮਾਂ ਤੇ ਮਹਿਲਾ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਰ, ਅਸੀਂ ਫਗਵਾੜੇ ਦੇ ਰਹਿਣ ਵਾਲੇ ਹਾਂ, ਆਪਣਾ ਆਫਿਸ ਜਾ ਰਹੇ ਸੀਗੇ ਤੇ ਪਹਿਲਾਂ ਅਰਬਨ ਸਟੇਟ ਦੇ ਕੋਲੋਂ ਦੀ ਜਦੋਂ ਅਸੀਂ ਫਲਾਈਓਵਰ ਚੜੇ ਆ, ਉਦੋਂ ਇਹ ਹਾਈਵੇ ਦੇ ਉੱਤੇ ਗੱਡੀ ਰਿਵਰਸ ਕਰ ਰਿਹਾ ਆਪਣੀ ਐਡੀ ਵੱਡੀ ਬੱਸ। ਉੱਥੋਂ ਦੀ ਪਹਿਲਾਂ ਅਸੀਂ ਬਚੇ ਆ ਔਰ ਅੱਗੇ ਆਏ ਆ। ਇੱਥੋਂ ਮੇਰੇ ਅੱਗੇ ਟਿੱਪਰ ਸੀਗਾ, ਸਾਈਡ ਦੇ ਉੱਤੇ ਕਾਰ ਸੀਗੀ ਔਰ ਇਹ ਉਹਨਾਂ ਦੋਨਾਂ ਦੇ ਵਿੱਚੋਂ ਦੀ ਓਵਰਟੇਕ ਕਰ ਰਿਹਾ। ਇਹਨੇ ਸਾਈਡ ਮਾਰੀ, ਘੱਟੋ ਘੱਟ ਸੌ ਤੋਂ ਉੱਪਰ ਦੀ ਸਪੀਡ ਤੇ ਸੀਗਾ, ਇੰਨੀ ਪੇਸ ਤੇ ਸੀਗਾ।
ਤੁਸੀਂ ਚਲਾ ਰਹੇ ਸੀ?
ਔਰ ਹੌਰਨ ਵਜਾ ਰਿਹਾ ਪੂਰਾ।
ਤੁਸੀਂ ਚਲਾ ਰਹੇ ਸੀ?
ਮੈਂ ਚਲਾ ਰਹੀ ਸੀਗੀ ਔਰ ਇਹਨੇ ਇੰਨੀ ਜ਼ੋਰ ਦੀ ਪੇਸ ਦੇ ਉੱਤੇ ਸਾਈਡ ਮਾਰੀ।
ਕਿਹਨੇ ਕਿਹਨੇ?
ਬੱਸ ਵਾਲੇ ਨੇ, ਡਰਾਈਵਰ ਨੇ ਮਾਰੀ ਔਰ ਉਹ ਡਰਾਈਵਰ ਨਹੀਂ ਸੀ, ਕੰਡਕਟਰ ਸੀਗਾ।
ਉਹ ਡਰਾਈਵਰ ਨਹੀਂ ਚਲਾ ਰਿਹਾ ਸੀਗਾ, ਡਰਾਈਵਰ ਨਹੀਂ ਚਲਾ ਰਿਹਾ ਸੀ, ਕੰਡਕਟਰ ਚਲਾ ਰਿਹਾ ਸੀਗਾ।
ਉਹਨੇ ਸਾਈਡ ਮਾਰੀ, ਸਾਈਡ ਮਾਰ ਕੇ ਗੱਡੀ ਅੱਗੇ ਲੈ ਕੇ ਆਇਆ। ਅੱਧਾ ਕਿਲੋਮੀਟਰ ਸਾਨੂੰ ਇੱਦਾਂ ਹੀ ਧੂੰਦਾ ਲਿਆਇਆ ਔਰ ਉਸ ਤੋਂ ਬਾਅਦ ਜਦੋਂ ਅਸੀਂ ਸੀਟ ਤੋਂ ਨਿਕਲੇ ਆ, ਫਟਾਫਟ ਉਹਨੇ ਆਪਣੀ ਸੀਟ ਕਾਲੀ ਵਾਲੀ ਟੀ-ਸ਼ਰਟ ਵਾਲੇ ਬੰਦੇ ਦੇ ਨਾਲ ਸਵਾਈਪ ਕੀਤੀ ਤੇ ਉਹਨੇ ਕਿਹਾ, ਕਹਿੰਦਾ ਮੈਂ ਕੰਡਕਟਰ ਸੀ, ਮੈਂ ਬਿਮਾਰ ਸੀ, ਇਸ ਲਈ ਮੈਂ ਸਵਾਈਪ ਕਰ ਲਈ ਗੱਡੀ। ਜਦ ਤੇਰੇ ਕੋਲ ਪਰਮਿਟ ਨਹੀਂ ਹੈ, ਤੇਰੇ ਕੋਲ ਲਾਇਸੈਂਸ ਨਹੀਂ ਹੈ ਹੈਵੀ ਵਹੀਕਲ ਚਲਾਉਣ ਦਾ, ਫਿਰ ਤੂੰ ਚਲਾ ਕਿਵੇਂ ਰਿਹਾ? ਔਰ ਤੂੰ ਹਾਈਵੇ ਦੇ ਉੱਤੇ ਸੌ ਤੋਂ ਉੱਪਰ ਸਪੀਡ ਦੇ ਉੱਤੇ ਬੱਸ ਚਲਾ ਰਿਹਾ। ਅਗਰ ਸਾਡੀ ਗੱਡੀ ਪਲਟ ਜਾਂਦੀ?
ਮੋਟਰਸਾਈਕਲ ਵਾਲਾ, ਦੋ ਮੋਟਰਸਾਈਕਲ ਵਾਲੇ ਵੀ ਬਚੇ ਆ।
ਪਿੱਛੇ ਮੋਟਰਸਾਈਕਲ ਵਾਲੇ ਨੂੰ ਵੀ ਇਹ ਮਾਰਦਾ ਹੋਇਆ ਆਇਆ, ਰੈੱਡ ਟੀ-ਸ਼ਰਟ ਵਾਲਾ ਸੀਗਾ ਤੇ ਦੱਸ ਰਿਹਾ ਸੀ, ਈਵਨ ਪੈਸੇਂਜਰ ਦੱਸ ਰਹੇ, ਕਹਿੰਦੇ ਪਹਿਲਾਂ ਦੋ ਗੱਡੀਆਂ ਨੂੰ ਵੀ ਮਾਰਦਾ ਮਾਰਦਾ ਬਚਿਆ।
ਪੁਲਿਸ ਨੂੰ ਇਨਫੋਰਮ ਕੀਤਾ?
ਪੁਲਿਸ ਨੂੰ ਬਕਾਇਦਾ ਇਨਫੋਰਮ ਕੀਤਾ ਜੀ।
ਕਿੰਨਾ ਟਾਈਮ ਹੋ ਗਿਆ ਕੀਤਾ?
ਆਲਮੋਸਟ ਹੋ ਗਏ ਵੀਹ ਪੱਚੀ ਮਿੰਟ ਹੋ ਗਏ ਸਾਨੂੰ ਇੱਥੇ ਖੜਿਆਂ ਨੂੰ, ਕੋਈ ਨਹੀਂ ਆਇਆ ਜੀ।
ਆਏ ਨਹੀਂ ਹਲੇ ਤੱਕ?
ਮੰਗ ਕੀ ਕਰਦੇ?
ਹਾਂਜੀ, ਮੰਗ ਜੋ ਪਹਿਲਾਂ ਤਾਂ ਉਹਦੀ ਦੇਖੋ
ਮੰਗ ਕੀ ਕਰਦੇ?
ਜਿਹੜੇ ਜਿਹੜੇ ਤਾਂ ਜਿਹੜੇ ਬੱਸਾਂ ਦੇ ਡਰਾਈਵਰ ਆ ਨਾ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ।
ਨਾ ਜਿਹਦੀ ਇਰਰਿਸਪੌਂਸਿਬਿਲਟੀ ਹੈਗੀ ਹੈ, ਇੰਨੇ ਪੈਸੇਂਜਰਸ ਹੈ।
ਉਹ ਹੌਰਨ ਤੇ ਹੱਥ ਰੱਖਦੇ ਆ, ਕਿਸੇ ਦਾ ਦੇਖਦੇ ਨਹੀਂ ਆਲੇ ਦੁਆਲੇ ਵੀ। ਸਾਨੂੰ ਤਾਂ ਹਾਲੇ ਕੀੜੇ ਮਕੌੜੇ ਸਮਝਦੇ ਆ, ਛੋਟੀਆਂ ਗੱਡੀਆਂ ਵਾਲੇ ਕੀੜੇ ਮਕੌੜੇ ਸਮਝਦੇ ਆ।
ਪਹਿਲੀ ਗੱਲ ਤਾਂ ਉਹਦੀ ਸਪੀਡ ਲਿਮਿਟ ਕਿੱਥੇ ਸੀਗੀ?
ਸਪੀਡ ਲਿਮਟ ਚਾਹੀਦੀ ਹੈ ਵੀ ਇੰਨੀ ਸਪੀਡ ਤੇ।
ਉਹਦੀ ਸਪੀਡ ਲਿਮਿਟ ਸੱਠ ਤੋਂ ਉੱਪਰ ਨਹੀਂ ਹੈ। ਇੱਥੇ ਅੱਗੇ ਜਾ ਕੇ ਸਪੀਡ ਵਾਲੇ ਉਹ ਵੀ ਲੱਗੇ ਹੋਏ ਆ। ਤੂੰ ਸੱਠ ਦੀ ਸਪੀਡ ਦੇ ਬੱਸ ਚਲਾਉਣ ਵਾਲਾ ਸੌ ਤੋਂ ਉੱਪਰ ਚਲਾਉਂਦਾ ਪਿਆ ਔਰ ਉੱਤੋਂ ਦੀ ਤੂੰ ਡਰਾਈਵਰ ਨਹੀਂ ਹੈ।
ਸੁਨੀਲ ਕੁਮਾਰ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ?
ਅਸੀਂ ਪਠਾਨਕੋਟ ਆ ਰਹੇ, ਲੁਧਿਆਣੇ ਦਾ ਰੂਟ ਹੈ ਜੀ ਆਪਣਾ।
ਅੱਛਾ ਜੀ।
ਗੱਡੀ ਜਾ ਰਹੀ ਸੀ, ਇਹਨਾਂ ਨੇ ਟਰਨ ਕਰਕੇ ਅੱਗੇ ਗੱਡੀ ਮਾਰੀ ਹੈ। ਕਹਿੰਦੇ ਪਿੱਛੋਂ ਮਾਰੀ ਹੈ, ਪਿੱਛੋਂ ਮਾਰੀ ਹੁੰਦੀ ਗੱਡੀ ਤੇ ਕੋਈ ਨਿਸ਼ਾਨ ਹੁੰਦਾ, ਪਿੱਛੇ ਕੋਈ ਨਹੀਂ ਹੈ।
ਡਰਾਈਵਰ ਆ ਭਾਈ ਤੁਸੀਂ?
ਹਾਂਜੀ।
ਉਹ ਕਹਿੰਦੇ ਕੰਡਕਟਰ ਆ ਤੁਸੀਂ।
ਡਰਾਈਵਰ ਹਾਂ ਜੀ, ਡਰਾਈਵਰ ਹਾਂ ਮੈਂ।
ਹੈਂ? ਲਾਇਸੈਂਸ?
ਹੈਗਾ, ਸਭ ਕੁਝ ਹੈਗਾ ਆਪਣੇ ਕੋਲ, ਕੋਈ ਗੱਲ ਨਹੀਂ।
ਕਿੰਨੇ ਦੀ ਸਪੀਡ ਤੇ ਆ ਰਹੇ ਸੀ?
ਸੱਤਰ ਅੱਸੀ ਦੀ ਸਪੀਡ ਹੁੰਦੀ ਜੀ।
ਪਿੱਛੇ ਵੀ ਕਹਿੰਦੇ ਇੱਕ ਮਾਰ ਕੇ ਆਏ ਕੋਈ
ਭਾਈ, ਇਹ ਪਿੱਛੇ ਗੱਡੀ ਵੱਜੀ ਹੋਈ ਝੂਠ ਦੀ ਪੰਡ ਦੇ ਪਿੱਛੇ, ਫਿਰ ਇੱਥੇ ਸਾਨੂੰ ਆਣ ਦੇਣਾ ਕਿਸੇ ਨੇ? ਜੇ ਪਿੱਛੇ ਗੱਡੀ ਵੱਜੀ ਹੋਏ, ਕੋਈ ਆਣ ਦਿੰਦਾ? ਭਾਈ, ਤੁਸੀਂ ਸਮਝਦਾਰ ਬੰਦੇ ਹੋ।